ਕੋਈ ਸੰਗਤ ਚੁਪਹਿਰਾ ਕੱਟਣ ਘਰੋਂ ਆਉਂਦੀ ਹੈ, ਤੁਸੀਂ ਘਰਾਂ ਚੋਂ ਆਏ ਹੋ। ਕੋਈ ਚੁਪਹਿਰਾ ਕੱਟਣ ਬਾਬਾ ਦੀਪ ਸਿੰਘ ਦੇ ਦਰ ਤੇ ਜਾਂਦਾ ਹੈ। ਜਦੋਂ ਵੀ ਇਸ ਤਰ੍ਹਾਂ ਘਰਾਂ ਚੋਂ ਆਓ, ਜਿਸ ਦਿਨ ਪਤਾ ਲੱਗੇ ਮੈਂ ਅੱਜ ਹੁਣ ਚੁਪਹਿਰਾ ਕੱਟਣ ਜਾਣਾ ਜਾਂ ਗੁਰਦੁਆਰਾ ਸਾਹਿਬ ਜਾਣਾ, ਘਰ ਤੋਂ ਹੀ ਘਰ ਤੋਂ ਹੀ ਭਾਵ ਬਣ ਜਾਏ, ਉਹ ਵਿਖੇ ਗੰਭੀਰਤਾ ਵਿਖੇ ਇੱਕ ਆਉਣ ਵਾਲੇ ਦੇ ਅੰਦਰ, ਜਿਹਨੂੰ ਕਹਿੰਦੇ ਨਾ ਗੁਰਦੁਆਰੇ ਜਾਏ, ਰਹਿਤਨਾਮਿਆਂ ਦੇ ਵਿੱਚੋਂ ਗੁਰਦੁਆਰੇ ਜਾਏ ਮਾਰਗ ਮੈਂ ਬ੍ਰਹਮਚਰਜ ਰੱਖੇ। ਆਉਣ ਦਾ ਤਰੀਕਾ ਦੱਸਿਆ। ਜੇ ਚਾਹੁੰਦੇ ਹੋ ਚੁਪਹਿਰੇ ਕੱਟਣ ਦੇ ਵਿੱਚ ਜਦੋਂ ਮੈਂ ਚੱਲ ਕੇ ਆਵਾਂ ਤੇ ਬਾਬਾ ਦੀਪ ਸਿੰਘ ਮੈਨੂੰ ਉਡੀਕਦੇ ਹੋਣ, ਬਾਬਾ ਦੀਪ ਸਿੰਘ ਮੇਰੀ ਹਾਜ਼ਰੀ ਲਾ ਲੈਣ। ਸੰਗਤਾਂ ਬਹੁਤ ਆਉਂਦੀਆਂ, ਹਾਜ਼ਰੀ ਕਿਸੇ ਕਿਸੇ ਦੀ ਲੱਗਦੀ ਹੈ। ਕਿਹਦੀ ਲੱਗਦੀ ਹੈ? ਜਿਹੜੇ ਘਰ ਤੋਂ ਹੀ ਭਾਵ ਬਣਾਉਂਦੇ ਤੇ ਖੁਸ਼ੀਆਂ ਚੜੀਆਂ ਹੁੰਦੀਆਂ, ਅੱਜ ਮੈਂ ਚੁਪਹਿਰਾ ਕੱਟਣ ਚੱਲੀ, ਉਡੀਕ ਹੁੰਦੀ ਹੈ ਜਿਨ੍ਹਾਂ ਨੂੰ। ਤੇ ਘਰ ਤੋਂ ਚੱਲਦੇ ਸਾਰ ਉਹ ਸਭ ਪਹਿਲਾਂ ਕੰਮ ਇਹ ਕਰਦੇ, ਅਰਦਾਸ ਕਰਦੇ ਬਾਬਾ ਜੀ ਦੇ ਚਰਨਾਂ 'ਚ, ਬਾਬਾ ਜੀ ਤੁਹਾਡੇ ਦਰ ਤੇ ਆਉਣਾ ਹੈ, ਰਸਤੇ ਵਿੱਚ ਇੱਕ ਖਿੰਨ ਮੈਨੂੰ ਭੁੱਲਿਓ ਨਾ, ਧਿਆਨ ਤੁਹਾਡੇ ਚਰਨਾਂ 'ਚ ਰਵੇ। ਗੁਰਦੁਆਰੇ ਜਾਏ ਮਾਰਗ ਮੈਂ ਬ੍ਰਹਮਚਰਜ ਰੱਖੇ। ਗਾਣੇ ਸੁਣਦੇ ਨਹੀਂ, ਗੱਲਾਂ ਬਾਤਾਂ ਕਰਦੇ ਨਹੀਂ, ਹੋਰ ਇੱਧਰ ਉੱਧਰ ਧਿਆਨ ਮਾਰਦੇ ਨਹੀਂ, ਉਹਦਾ ਧਿਆਨ ਇੱਕ ਸਥਿਰ ਹੋਵੇ, ਬਾਬਾ ਜੀ ਦੇ ਚਰਨ ਨੇਤਰਾਂ 'ਚ ਚੱਲਦੇ ਹੋਣ ਤੇ ਸਿਮਰਨ ਹਿਰਦੇ ਚੱਲਦਾ ਹੋਵੇ। ਸਿਮਰਨ ਕਰਦਾ ਕਰਦਾ ਜਦੋਂ ਖੁਸ਼ੀਆਂ ਖੇੜਿਆਂ ਦੇ ਵਿੱਚ ਉਡੀਕ ਦੇ ਵਿੱਚ, ਵੇਖੋ ਜਦੋਂ ਕਿਸੇ ਪਿਆਰੇ ਨੂੰ ਮਿਲਣਾ ਹੋਵੇ ਨਾ ਤੇ ਉਡੀਕ ਵਿੱਚ ਖੁਸ਼ੀ ਹੁੰਦੀ ਹੈ, ਉਹਨੂੰ ਮਿਲਣ ਦੇ ਵਿੱਚ ਖੁਸ਼ੀ ਦਾ ਭਾਵ ਹੁੰਦਾ ਹੈ। ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਤੁਹਾਡੀ ਸਿਸਟਰ ਨੇ ਆਣਾ ਹੈ, ਵਿਆਹੀ ਗਈ ਹੈ, ਸਿਸਟਰ ਨੇ ਆਣਾ, ਘਰ ਆਣਾ, ਇੱਕ ਪਿਆਰ ਹੁੰਦਾ ਹੈ ਭੈਣਾਂ ਦੇ ਵਿੱਚ। ਤੇ ਉਸ ਦਿਨ ਉਡੀਕ ਹੁੰਦੀ ਹੈ ਕਿ ਬਈ ਕਿੰਨਾ ਚਾਅ ਚੜਿਆ ਹੁੰਦਾ ਹੈ, ਪ੍ਰਸ਼ਾਦਾ ਪਾਣੀ ਸਭ ਕੁਝ ਬਣ ਰਿਹਾ ਹੁੰਦਾ ਹੈ ਪੂਰੇ ਚਾਵਾਂ ਦੇ ਵਿੱਚ ਕਿ ਅੱਜ ਮੇਰੇ ਆਪਣੇ ਪਰਿਵਾਰ ਨੇ ਆਣਾ। ਬੜੇ ਧਿਆਨ ਨਾਲ ਸੁਣੋ, ਬਹੁਤ ਧਿਆਨ ਰੱਖਿਓ, ਇਹ ਗੱਲ ਦੀ ਜੇ ਪਕੜ ਕਰ ਗਏ ਤੇ ਸੱਚੀ ਗੱਲ ਜੇ ਕਦੇ ਵੀ ਗੁਰਦੁਆਰਾ ਸਾਹਿਬ ਚੋਂ ਖਾਲੀ ਨਹੀਂ ਜਾਓਗੇ। ਇਹ ਗੱਲ ਦੀ ਪਕੜ ਕਰ ਗਏ ਕਦੇ ਵੀ ਇਹ ਨਹੀਂ ਹੋਏਗਾ ਬਾਣੀ ਤੇ ਜਪ ਤਪ ਦਾ ਭਾਵ ਨਾ ਮਿਲੇ, ਇਹ ਨਹੀਂ ਹੋਏਗਾ।
ਜਿਹਨੂੰ ਮਿਲਣ ਚੱਲੇ ਆ, ਇੱਕ ਹੁੰਦਾ ਹੈ ਸਿਰਫ ਸੁਣਿਆ ਸੀ ਚੁਪਹਿਰਾ ਕੱਟਣ ਨਾਲ ਦੁੱਖ ਕੱਟੇ ਜਾਂਦੇ ਐ, ਬਾਣੀ ਪੜ੍ਹਨ ਨਾਲ ਦੁੱਖ ਕੱਟੇ ਜਾਂਦੇ ਐ, ਬਾਬਾ ਦੀਪ ਸਿੰਘ ਦੇ ਦਰ ਤੇ ਬਹਿ ਗਏ, ਰਸਤੇ ਵਿੱਚ ਗਾਣੇ ਸੁਣਦੇ ਆਏ, ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆਏ ਤੇ ਹਾਸੇ ਠੱਠੇ ਕਰਦੇ ਆਏ, ਪਹੁੰਚ ਗਏ ਗੁਰਦੁਆਰਾ ਸਾਹਿਬ। ਤੇ ਉੱਥੇ ਵੀ ਜਿੱਦਾਂ ਕਿੱਦਾਂ ਸੰਗਤ ਵੱਲ ਵੇਖ ਕੇ ਕਰ ਲਿਆ ਔਖੇ ਸੌਖੇ ਕਿ ਹੁਣ ਮੇਰੀਆਂ ਝੋਲੀਆਂ ਭਰ ਜਾਣਗੀਆਂ। ਇਸ ਤਰ੍ਹਾਂ ਨਹੀਂ, ਜਦੋਂ ਘਰੋਂ ਚੱਲੇ ਤੇ ਜਦੋਂ ਅਸੀਂ ਇੱਕ ਵਾਈਬ੍ਰੇਸ਼ਨ ਆਪਣੇ ਅੰਦਰ ਮਿਲਣ ਵਾਲੇ ਵਾਸਤੇ ਇੰਨੀ ਪੋਜ਼ਿਟਿਵ ਰੱਖਦੇ ਆ, ਅਗਲਾ ਵੀ ਓਨੇ ਪਿਆਰ ਨਾਲ ਤੁਹਾਨੂੰ ਮਿਲਦਾ। ਕਦੀ ਇਹ ਅਜਮਾ ਕੇ ਵੇਖ, ਜਿਹਨੂੰ ਤੁਸੀਂ ਬੜੀ ਵਾਈਬ੍ਰੇਸ਼ਨ ਬੜੇ ਪੋਜ਼ਿਟਿਵ ਭਾਵ ਦੇ ਨਾਲ ਯਾਦ ਕਰ ਰਹੇ ਹੁੰਦੇ ਹੋ, ਉਹ ਵੀ ਤੁਹਾਨੂੰ ਓਨੇ ਹੀ ਪਿਆਰ ਨਾਲ ਮਿਲਦਾ। ਜਿਹਨੂੰ ਤੁਸੀਂ ਬੜੀ ਨੈਗੇਟਿਵ ਵਾਈਬ੍ਰੇਸ਼ਨ ਦੇ ਨਾਲ ਯਾਰ ਆਉਣਾ ਉਹਨੇ ਮਿਲਣਾ ਹੀ ਪੈਣਾ, ਤੇ ਉਹਦੀ ਗੱਲ ਨਹੀਂ ਬਣਦੀ। ਜਦੋਂ ਇਸ ਤਰ੍ਹਾਂ ਆਪਣੇ ਦੁੱਖ ਗੁਰੂ ਅੱਗੇ, ਬਾਬਾ ਦੀਪ ਸਿੰਘ ਅੱਗੇ ਰੱਖਦਾ ਹੈ, ਘਰੋਂ ਹੀ ਬਾਣੀ ਦੇ ਪਹਿਰੇ ਵਿੱਚ ਚੱਲਦਾ ਹੈ, ਅਰਦਾਸ ਕਰਕੇ ਬਾਣੀ ਦੇ ਪਹਿਰੇ ਵਿੱਚ ਚੱਲਦਾ ਹੈ ਬਾਬਾ ਜੀ ਨੂੰ ਮਿਲਣ ਦੀ ਤਾਂਘ ਹੈ। ਜਦੋਂ ਪਹੁੰਚਦਾ ਚੁਪਹਿਰੇ ਜਪ ਤਪ ਸਮਾਗਮ ਦੇ ਵਿੱਚ, ਫਿਰ ਡਟ ਕੇ ਚੌਂਕੜੇ ਮਾਰ ਕੇ ਇੱਕ ਇੱਕ ਪਲ ਬਾਬਾ ਜੀ ਦੇ ਚਰਨ ਪਰਸਦਾ ਹੈ। ਤੇ ਇੰਨੇ ਪ੍ਰੇਮ 'ਚ ਮੈਂ ਕਈ ਸ਼ਹੀਦਾਂ ਸਾਹਿਬ, ਪਉਬਿੰਡ ਸਾਹਿਬ, ਜਿੱਥੇ ਰੂਟੀਨ 'ਚ ਜਾਣਾ ਹੁੰਦਾ ਹੈ, ਸੰਗਤਾਂ ਵੇਖੀਆਂ ਨੇ, ਇੱਧਰ ਸ਼ਬਦ ਚੱਲ ਰਿਹਾ ਹੁੰਦਾ ਹੈ, ਉਧਰ ਅਥਰੂ ਚੱਲ ਰਹੇ ਹੁੰਦੇ ਨੇ। ਉਹ ਵੀ ਰੂਹਾਂ ਨੇ, ਉਧਰ ਅਥਰੂ ਚੱਲ ਰਹੇ ਹੁੰਦੇ ਨੇ। ਇੱਕ ਜਿਵੇਂ ਗੱਲਾਂ ਕਰ ਰਹੇ ਹੁਣ ਬਾਬਾ ਦੀਪ ਸਿੰਘ ਜੀ ਦੇ ਨਾਲ, ਜੀ ਕੀ ਬਿਰਥਾ ਹੋਏ ਸੋ ਗੁਰ ਤੇ ਅਰਦਾਸ ਕਰ। ਅੰਦਰ ਅਰਦਾਸ ਚੱਲ ਰਹੀ ਹੋਵੇ, ਭਾਵ ਚੱਲ ਰਿਹਾ ਹੋਵੇ, ਬਾਬਾ ਜੀ ਤੇਰੇ ਤੋਂ ਬਿਨਾ ਮੇਰਾ ਹੈ ਕੌਣ ਹੈ, ਤੁਝ ਬਿਨ ਕਵਨ ਹਮਾਰਾ। ਜਦੋਂ ਇਸ ਤਰ੍ਹਾਂ ਦੇ ਭਾਵ ਰੱਖ ਕੇ ਕੋਈ ਗੁਰਬਾਣੀ ਦਾ ਆਸਰਾ ਲੈ ਕੇ ਬਾਬਾ ਜੀ ਦੇ ਚਰਨ ਫੜਦਾ ਹੈ, ਤੇ ਬਾਬਾ ਜੀ ਉਹਨੂੰ ਕਦੀ ਖਾਲੀ ਨਹੀਂ ਮੋੜਦੇ। ਇਹਨੂੰ ਇਸ ਤਰ੍ਹਾਂ ਸਮਝ ਲਓ, ਆ ਹੁਣ ਚੁਪਹਿਰੇ ਦੀ ਲਹਿਰ ਆਈ ਹੈ, ਇਹਨੂੰ ਹੁਣ ਇਸ ਤਰ੍ਹਾਂ ਸਮਝ ਲਓ, ਥੋੜਾ ਜਿਹਾ ਟਿਕਾ ਰੱਖੋ। ਮੈਨੂੰ ਇੱਕ ਫੋਨ ਆਉਂਦਾ ਹੈ ਯੂਪੀ ਤੋਂ, ਮੇਰੇ ਕੋਲ ਐਡਰੈਸ ਲੈ ਸਕਦੇ ਹੋ। ਇਸ ਤਰ੍ਹਾਂ ਦਾ ਇੱਕ ਫੋਨ ਆਉਂਦਾ ਹੈ ਬਠਿੰਡੇ ਤੋਂ। ਦੋਵੇਂ ਇੱਕੋ ਜਿਹੀਆਂ ਗੱਲਾਂ ਨੇ, ਮੈਂ ਤਾਂ ਕਰਕੇ ਦੋਵੇਂ ਇਕੱਠੇ ਹੀ ਲਾ ਰਿਹਾ ਬਚਨ। ਯੂਪੀ ਵਾਲਾ ਫੋਨ ਆਇਆ, ਤਕਰੀਬਨ ਅੱਠ ਕੁ ਸਾਲ ਹੋ ਗਏ ਆ, ਜਿਹੜਾ ਬਠਿੰਡੇ ਵਾਲਾ ਉਹਨੂੰ ਛੇ ਕੁ ਸਾਲ ਹੋਏ ਹੋਣੇ। ਦੋਨਾਂ ਦੀ ਮੈਂ ਗੱਲ, ਲਹਿਰ ਹੁਣ ਆਈ ਹੈ, ਬਾਬਾ ਜੀ ਤੇ ਹਮੇਸ਼ਾ ਹੀ ਵਰਤ ਰਹੇ ਸੀ।
ਸੰਗਤ ਜੀ, ਉਹਨਾਂ ਦੋਨਾਂ ਦੇ ਅੰਦਰ ਇੱਕੋ ਸੀ ਕਿ ਮੇਰੇ ਘਰ ਕੋਈ ਬੱਚਾ ਨਹੀਂ ਹੈ। ਦੋਨਾਂ ਦੀ ਇੱਕੋ ਹੀ ਮੰਗ ਸੀ। ਇੱਕ ਪਰਿਵਾਰ ਯੂਪੀ ਦਾ, ਮੈਂ ਤਾਂ ਦੋਨੋਂ ਗੱਲਾਂ ਇੱਕੋ ਜਿਹੀਆਂ ਨੇ, ਮੈਂ ਤਾਂ ਕਰਕੇ ਇਕੱਠੀਆਂ ਰੱਖਤੀਆਂ ਨੇ। ਹੁਣ ਦੋਨਾਂ ਨੇ ਕੁਦਰਤੀ ਪਿਆਰ ਸੀ, ਅਸੀਂ ਦੋਨੋਂ ਜਗ੍ਹਾ ਕੀਰਤਨ ਕਰਨ ਜਾਂਦੇ ਆ ਤੇ ਪਿਆਰ ਸੀ ਉਸ ਪਰਿਵਾਰ ਦੇ ਨਾਲ। ਜਦੋਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਤੇ ਉਹਨਾਂ ਨੇ ਗੱਲ ਕੀਤੀ, ਬਠਿੰਡੇ ਵਾਲਿਆਂ ਦੇ ਘਰ ਅਸੀਂ ਰੁਕੇ ਸਾਂ ਤੇ ਇੱਧਰ ਯੂਪੀ ਵਾਲਿਆਂ ਦਾ ਫੋਨ ਆਇਆ। ਦੋਵੇਂ ਹੁਣ ਗੱਲਾਂ ਇਕੱਠੀਆਂ ਕਰ ਰਹੀਆਂ ਤੇ ਧਿਆਨ ਨਾਲ ਸੁਣਿਓ। ਤੇ ਦੋਵਾਂ ਦੀ ਗੱਲ ਇੱਕੋ ਹੀ, ਘਰ ਇੱਕ ਨੂੰ ਪੰਜ ਸਾਲ ਹੋ ਗਏ ਸੀ, ਇੱਕ ਨੂੰ ਤਿੰਨ ਸਾਲ ਹੋ ਗਏ ਸੀ, ਘਰ 'ਚ ਬੱਚਾ ਨਹੀਂ ਵਿਆਹ ਤੋਂ ਬਾਅਦ, ਭੁਜੰਗੀ ਨਹੀਂ। ਤੇ ਉਹਨਾਂ ਨੇ ਦਾਸ ਨਾਲ ਚਲੋ ਪਰਿਵਾਰਕ ਮੈਂਬਰ ਸਮਝ ਕੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਇੰਨੀ ਬੇਨਤੀ ਕੀਤੀ ਕਿ ਬਾਬਾ ਬੁੱਢਾ ਸਾਹਿਬ ਜੀ ਕੋਲੇ ਚਾਬੀਆਂ ਨੇ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਚਰਨ ਅੰਮ੍ਰਿਤਸਰ ਆਓ ਤੇ ਉੱਥੇ ਫੜੋ। ਤੇ ਮੈਂ ਕਿਹਾ ਆਣ ਦਾ ਤਰੀਕਾ ਬਸ ਇਹ ਰੱਖ ਲਿਓ, ਜਿਵੇਂ ਅੱਜ ਆਪਾਂ ਗੱਲ ਕਰ ਰਹੇ ਹਾਂ ਨਾ, ਆਣ ਦਾ ਤਰੀਕਾ ਇਹ ਵਰਤਿਓ, ਜਦੋਂ ਉੱਥੋਂ ਚੱਲਣਾ ਹੈ ਨਾ, ਉੱਥੋਂ ਹੀ ਭਾਵ ਰੱਖਣਾ ਹੈ ਕਿ ਬਾਬਾ ਜੀ ਤੇਰੇ ਮੰਗਤੇ ਤੇਰੇ ਦਰ ਤੇ, ਤੇਰੇ ਭਿਖਾਰੀ ਤੇਰੇ ਦਰ ਤੇ ਆ ਰਹੇ ਨੇ, ਤੁਹਾਡੇ ਕੋਲ ਚਾਬੀਆਂ ਨੇ, ਸਾਡੀ ਝੋਲੀ ਭਰ ਦਿਓ। ਇਹ ਦੋਨੋਂ ਪਰਿਵਾਰਾਂ ਦਾ ਐਡਰੈਸ ਲੈ ਸਕਦੇ ਹੋ ਮੇਰੇ ਕੋਲ, ਦੋਵੇਂ ਹਾਜ਼ਰ ਨੇ, ਦੋਨਾਂ ਦੇ ਘਰਾਂ 'ਚ ਬੱਚੇ ਨੇ। ਉਹਨਾਂ ਨੇ ਉੱਥੋਂ ਸਿਮਰਨ ਕਰਦਿਆਂ ਕਰਦਿਆਂ ਮੈਂ ਉਹਨਾਂ ਨੂੰ ਇੰਨੀ ਬੇਨਤੀ ਕੀਤੀ ਕਿ ਉੱਥੇ ਰਸਤੇ 'ਚ ਆਂਦਿਆਂ ਵਾਹਿਗੁਰੂ ਸਿਮਰਨ ਦਾ ਪੱਲਾ ਇੱਕ ਮਿੰਟ ਨਹੀਂ ਛੱਡਣਾ, ਜਿੰਨੀ ਦੇਰ ਪ੍ਰਸ਼ਾਦਾ ਪਾਣੀ ਛਕਣਾ ਛਕੋ। ਹੁਣ ਯੂਪੀ ਤੋਂ ਆਂਦਿਆਂ ਤੁਹਾਨੂੰ ਪਤਾ ਟਾਈਮ ਵੀ ਲੱਗਦਾ, ਇੱਕ ਰਾਤ ਵੀ ਵਿੱਚ ਲੱਗਣੀ ਸੀ ਉਹਨਾਂ ਨੂੰ, ਅਗਲੇ ਦਿਨ ਪਹੁੰਚਣਾ ਸੀ ਉਹਨਾਂ ਨੇ। ਤੇ ਫਿਰ ਮੈਂ ਉਹਨਾਂ ਨੂੰ ਇੰਨੀ ਬੇਨਤੀ ਕੀਤੀ ਕਿ ਰਾਤ ਨੂੰ ਨਾ ਲਾਗੇ ਜਦੋਂ ਤੁਸੀਂ ਸੌਣਾ ਹੈ ਉਸ ਟਾਈਮ ਨੀਂਦ ਵੀ ਹੁਣ ਬੰਦੇ ਨੂੰ ਆਉਣੀ, ਸੌਣਾ ਹੈ ਤੇ ਉਦੋਂ ਉਸ ਟਾਈਮ ਆਪਣੇ ਲਾਗੇ ਭਾਵੇਂ ਸੁਖਮਨੀ ਸਾਹਿਬ ਭਾਵੇਂ ਵਾਹਿਗੁਰੂ ਸਿਮਰਨ ਆਪਣੇ ਕੰਨਾਂ ਲਾਗੇ ਫੋਨ ਤੇ ਹਲਕਾ ਜਿਹਾ ਲਾ ਲਓ, ਮਤਲਬ ਸਿਮਰਨ ਦੇ ਪਹਿਰੇ ਤੋਂ ਬਾਹਰ ਜਾਣਾ ਹੀ ਨਹੀਂ ਹੈ। ਤੇ ਪੂਰੀ ਤਾਂਘ ਤੇ ਪੂਰਾ ਗੁਰੂ ਘਰ ਦੇ ਭਿਖਾਰੀ ਬਣ ਕੇ ਆਉਣਾ। ਜਦੋਂ ਕਿਸੇ ਕੋਲ ਮੰਗਣ ਜਾਈਏ ਤੇ ਮੰਗਣਾ ਫਿਰ ਮੰਗਤਾ ਤੇ ਭਿਖਾਰੀ ਹੁੰਦਾ ਨਾ ਜੀ। ਤੇ ਫਿਰ ਅੰਦਰ ਕੋਈ ਹਉਮੈ ਲੈ ਕੇ ਨਹੀਂ ਆਈਦੀ ਕਿ ਮੈਂ ਐਡਾ ਵੱਡਾ ਹੈ, ਬੜੇ ਵੱਡੇ ਪਰਿਵਾਰਾਂ ਦੇ ਦੋਵੇਂ। ਤੇ ਮੈਂ ਕਿਹਾ ਕੋਈ ਕਿਸ ਤਰ੍ਹਾਂ ਦਾ ਇਹ ਨਹੀਂ ਸਮਝ ਕੇ ਆਉਣਾ ਕਿ ਮੈਂ ਕੋਈ ਬੜਾ ਵੱਡਾ, ਭਿਖਾਰੀ ਬਣ ਕੇ।
ਖੈਰਾਤ ਲੈਣ ਆਉਣਾ। ਤੇ ਜਦੋਂ ਇਸ ਤਰ੍ਹਾਂ ਭਾਵਨਾ ਬਣਾ ਕੇ ਇਹ ਦੋਨੋਂ ਪਰਿਵਾਰ ਆਏ ਤੇ ਦੋਨੋਂ ਪਰਿਵਾਰ ਸਾਡੇ ਵੱਲ ਹੀ ਰੁਕੇ ਘਰ 'ਚ ਹੀ। ਪਿਆਰ ਸੀ ਸੰਗਤੀ। ਤੇ ਦੋਨਾਂ ਨੇ ਦੋਨਾਂ ਨੂੰ ਅਗਲੀ ਬੇਨਤੀ ਇਹੋ ਹੀ ਕੀਤੀ ਕਿ ਪ੍ਰਸ਼ਾਦੇ ਮਿੱਸੇ ਤੁਸੀਂ ਵੀ ਲੈ ਕੇ ਆਏ ਹੋ ਨਾ ਸੰਗਤ ਲਈ, ਪ੍ਰਸ਼ਾਦੇ ਮਿੱਸੇ ਬਾਬਾ ਬੁੱਢਾ ਜੀ ਦੇ ਲਈ ਭਾਵਨਾ ਬਣਾ ਕੇ, ਕਿਉਂਕਿ ਬਾਬਾ ਜੀ ਬਹੁਤ ਸ਼ੌਂਕ ਨਾਲ ਛਕਦੇ ਸੀ ਮਿੱਸੇ ਪ੍ਰਸ਼ਾਦੇ ਨਾਲ ਪਿਆਜ਼ ਤੇ ਨਾਲ ਲੱਸੀ। ਅੱਜ ਵੀ ਉੱਥੇ ਸੰਗਤਾਂ ਚੜਾਉਂਦੀਆਂ। ਤੇ ਮਿੱਸੇ ਪ੍ਰਸ਼ਾਦੇ ਪਿਆਜ਼ ਤੇ ਲੱਸੀ ਬੜੇ ਪਿਆਰ ਨਾਲ ਅੰਮ੍ਰਿਤ ਵੇਲੇ ਉੱਠ ਕੇ ਤਿਆਰ ਕਰਨੀ, ਆਪਾਂ ਅੰਮ੍ਰਿਤ ਵੇਲੇ ਚੱਲਾਂਗੇ। ਉਹ ਉਸੇ ਤਰ੍ਹਾਂ ਹੀ ਉਹਨਾਂ ਨੇ ਪ੍ਰਸ਼ਾਦਾ, ਪਾਣੀ, ਲੱਸੀ, ਪਿਆਜ਼ ਉਸੇ ਤਰ੍ਹਾਂ ਬਹੁਤ ਸੋਹਣੀ ਟੋਕਰੀ ਦੇ ਵਿੱਚ ਚਾਅ ਦੇ ਨਾਲ ਦੋਨਾਂ ਪਰਿਵਾਰਾਂ ਨੇ ਤਿਆਰ ਕੀਤੀ। ਹੁਣ ਦੋਨਾਂ ਦੀ ਗੱਲ ਮੈਂ ਨਾਲ ਨਾਲ ਲੈ ਕੇ ਚੱਲ ਰਿਹਾ, ਸਮਾਂ ਦੋਨਾਂ ਦਾ ਅਲੱਗ-ਅਲੱਗ ਹੈ। ਤੇ ਇਹ ਦੋਨੋਂ ਚਾਅ ਸਾਡੇ ਘਰ ਹੀ ਹੋਏ ਨੇ। ਤੇ ਪ੍ਰਸ਼ਾਦ ਪ੍ਰਸ਼ਾਦਾ ਵੀ ਉਹਨਾਂ ਨੇ ਰਾਤ ਨੂੰ ਅੰਮ੍ਰਿਤ ਵੇਲੇ ਉੱਠ ਕੇ, ਇੱਕ ਦੋ ਢਾਈ ਵਜੇ ਪਰਿਵਾਰ ਉੱਠ ਗਿਆ ਸੀ, ਇੱਕ ਤਿੰਨ ਸਾਢੇ ਤਿੰਨ, ਤੇ ਬੜੀ ਚਾਅ ਦੇ ਨਾਲ ਬਾਬਾ ਬੁੱਢਾ ਜੀ ਦਾ ਨਾਂ ਲੈਂਦੇ ਆ, ਚਾਰ ਵਾਰੀ ਵਾਹਿਗੁਰੂ ਕਹਿ ਕੇ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਨਾਂ ਲੈ ਕੇ ਤੇ ਨਾਲ ਇਹਨਾਂ ਨੇ ਪ੍ਰਸ਼ਾਦੇ ਪਕਾਏ। ਜਦੋਂ ਪ੍ਰਸ਼ਾਦੇ ਪਕਾਏ, ਲੱਸੀ ਤਿਆਰ ਕੀਤੀ, ਪਿਆਜ਼ ਟੋਕਰੀ ਬਣਾਈ, ਆਪਣੇ ਸਿਰ ਤੇ ਧਰ ਕੇ ਗੱਡੀ 'ਚ ਲਿਜਾ ਕੇ ਆਪਣੇ ਸਿਰ ਤੇ ਧਰ ਕੇ ਸਾਡੇ ਨਾਲ ਹੀ ਗਏ। ਉੱਥੇ ਅਰਦਾਸ ਬੇਨਤੀ ਹੋਈ, ਉੱਥੇ ਵੀ ਜਿਹੜਾ ਮਿੱਠਾ ਪ੍ਰਸ਼ਾਦ, ਜਿਵੇਂ ਤੁਸੀਂ ਐਪਲ ਲੈ ਜਾਂਦੇ ਹੋ, ਸੇਬ ਲੈ ਜਾਂਦੇ ਹੋ, ਉਹ ਪ੍ਰਸ਼ਾਦ ਵੀ ਲੈ ਕੇ ਜਦੋਂ ਅੰਦਰ ਗੁਰੂ ਕੇ ਵਜ਼ੀਰ ਸਾਹਿਬਾਨ ਕੋ ਅਰਦਾਸ ਕਰਾਈ ਭਾਵਨਾ ਦੇ ਨਾਲ ਭਿਖਾਰੀ ਬਣ ਕੇ। ਹੁਣ ਜਾਂਦੇ ਸਾਰੇ ਨੇ, ਏਦਾਂ ਕੋਈ ਨਹੀਂ ਜਾਂਦਾ। ਯੂਪੀ ਤੋਂ ਚੱਲਿਆ ਬੰਦਾ ਸਿਮਰਨ ਕਰਦਾ ਆ ਰਿਹਾ, ਵੈਰਾਗ ਦੇ ਵਿੱਚ ਹੈ ਕਿ ਪੰਜ ਸਾਲ ਹੋ ਗਏ ਝੋਲੀ ਨਹੀਂ ਭਰੀ। ਜੇ ਬਠਿੰਡੇ ਤੋਂ ਕੋਈ ਆ ਰਿਹਾ ਤੇ ਉੱਥੋਂ ਗੱਡੀ 'ਚ ਬੈਠਾ ਸਿਮਰਨ ਕਰਦਾ ਆ ਰਿਹਾ ਹੈ, ਇੱਥੇ ਆ ਕੇ ਪ੍ਰਸ਼ਾਦੇ ਭਾਵਨਾ ਨਾਲ ਪਕਾ ਰਿਹਾ ਹੈ, ਸਿਮਰਨ ਕਰਦਿਆਂ, ਗੱਲਾਂ ਬਾਤਾਂ ਕਰਦਿਆਂ ਨਹੀਂ। ਉੱਥੇ ਜਦੋਂ ਬਾਬਾ ਜੀ ਦੇ ਚਰਨਾਂ ਜਾਂਦਾ, ਦੋਨਾਂ ਦੀਆਂ ਅੱਖਾਂ 'ਚ ਅੱਥਰੂ ਭਰੇ ਪਏ ਨੇ, ਹੁਣ ਝੋਲੀ 'ਚ ਦਾਤ ਪਾ ਦੋ। ਜਿੰਨਾ ਕੋਲ ਥੋੜਾ ਉਹਨਾਂ ਨੂੰ ਪੁੱਛ ਕੇ ਵੇਖੋ, ਜਿੰਨਾ ਕੋਲ ਹੈਗੇ ਨੇ ਉਹਨਾਂ ਨੂੰ ਕਦਰ ਨਹੀਂ, ਜਿੰਨਾ ਕੋਲ ਥੋੜੇ ਉਹਨਾਂ ਨੂੰ ਪੁੱਛ ਕੇ ਵੇਖੋ। ਹੁਣ ਮੈਂ ਦੋਨਾਂ ਦੇ ਵਾਰੀ ਇਹੋ ਹੀ ਵੇਖਿਆ, ਦੋਨੋਂ ਅੱਖਾਂ ਭਰੀਆਂ ਤੇ ਇੱਕੋ ਹੀ ਸੀ ਕਿਤੇ ਮੇਰੀ ਖੈਰ ਪੈ ਜਾਏ। ਤੇ ਜਦੋਂ ਇਸ ਭਾਵਨਾ ਨਾਲ ਜਦੋਂ ਝੁਕੇ, ਇੱਕ ਦਾ ਤੇ ਮੈਨੂੰ ਅੱਜ ਵੀ ਸੀਨ ਯਾਦ ਹੈ, ਉਹ ਸਰੀਰ ਨੇ ਜਦੋਂ ਦੋਨੋਂ ਬੱਚਿਆਂ ਨੇ ਮੱਥਾ ਟੇਕਿਆ ਨਾ ਬਾਬਾ ਬੁੱਢਾ ਸਾਹਿਬ ਜੀ ਦੇ ਆ ਕੇ ਯੂਪੀ ਵਾਲਿਆਂ ਨੇ, ਤੇ ਉਹਨਾਂ ਸਿਰ ਹੀ ਨਹੀਂ ਚੁੱਕਿਆ, ਘੰਟਾ ਭਰ ਸਿਰ ਹੀ ਦੋਵਾਂ ਨੇ ਰੱਖੀ ਰੱਖਿਆ।
ਤੇ ਰੋਈ ਗਏ, ਵੈਰਾਗ ਹੀ ਕਰੀ ਗਏ ਕਿ ਬਾਬਾ ਜੀ ਹਰ ਥਾਂ ਜਾਏ, ਹੁਣ ਤੁਸੀਂ ਕਿਰਪਾ ਕਰ ਦਿਓ। ਤੇ ਵੇਖੋ ਆਇਆਂ ਦੀ ਕਿੱਡੀ ਲਾਜ ਰੱਖੀ, ਇੱਕ ਸਾਲ ਨਹੀਂ ਪਿਆ ਉਹਨਾਂ ਦੇ ਘਰ ਗੁੜੀਆ ਹੋਈ। ਬਹੁਤ ਸੋਹਣੀ ਹੈ ਬੱਚੀ, ਗੁੜੀਆ ਹੋਈ ਉਹਨਾਂ ਦੇ ਘਰ, ਤੇ ਬੜਾ ਨਾਮ ਜਪਦੀ ਹੈ, ਬੜਾ ਸਿਮਰਨ ਕਰਦੀ ਹੈ। ਤੇ ਬਠਿੰਡੇ ਵਾਲਿਆਂ ਦੇ ਘਰ, ਉਹਨਾਂ ਦੇ ਘਰ ਵੀ ਉਸੇ ਸਾਲ ਹੀ ਪੁੱਤਰ ਵੀ ਹੋਇਆ ਤੇ ਦੋ ਸਾਲਾਂ ਬਾਅਦ ਇੱਕ ਹੋਰ ਹੋਇਆ। ਉਹਨਾਂ ਦੇ ਘਰ ਦੋ ਬੱਚੇ ਨੇ, ਯੂਪੀ ਵਾਲਿਆਂ ਦੇ ਘਰ ਇੱਕ ਬੇਟੀ ਹੈ। ਮੈਂ ਤਾਂ ਦੋਨੋਂ ਰਲਦੀਆਂ ਮਿਲਦੀਆਂ ਗੱਲਾਂ ਸੁਣਾਤੀਆਂ। ਚੁਪਹਿਰਾ ਕੱਟਣ ਦੇ ਵਿੱਚ ਇੰਨਾ ਭਾਵ ਹੋਵੇ, ਤੇਰੇ ਭਿਖਾਰੀ ਬੈਠੇ ਨੇ ਬਾਬਾ ਜੀ ਵਿਰਾਗ ਦੇ ਵਿੱਚ ਕਿ ਮਹਾਰਾਜ ਖੈਰਾਤ ਪਾ ਦਿਓ। ਤੇ ਜਦੋਂ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਬਰਤਨ ਲੈ ਕੇ ਬਹਿੰਦਾ, ਫਿਰ ਬਾਬਾ ਜੀ ਝੋਲੀਆਂ ਜ਼ਰੂਰ ਭਰਦੇ ਨੇ, ਜ਼ਰੂਰ ਤਰਸ ਕਰਦੇ ਨੇ, ਮਿਹਰ ਕਰਦੇ ਨੇ।